ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਮੇਰੇ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਸਾਂਝਾ ਕਰਾਂਗਾ ਕਿ ਕਿਵੇਂ ਸਤਿਗੁਰਾਂ ਨੇ ਇੱਕ ਕੋਹੜੀ ਨੂੰ ਠੀਕ ਕੀਤਾ ਤੇ ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਸਨ, ਜਿਹੜੇ ਕੋਹੜੀ ਦੇ ਨਾਲ ਨਫ਼ਰਤ ਕਰਦੇ ਸਨ ਨਾ, ਸਤਿਗੁਰਾਂ ਨੇ ਜਦੋਂ ਉਹਨਾਂ ਨੂੰ ਉਪਦੇਸ਼ ਦਿੱਤਾ ਤਾਂ ਉਹ ਸਾਰੇ ਪਿੰਡ ਦੇ ਲੋਕ ਉਸ ਕੋਹੜੀ ਦੀ ਸੇਵਾ ਕਰਨ ਲੱਗ ਗਏ ਤੇ ਕੋਹੜੀ ਦਾ ਰੋਗ ਠੀਕ ਕੀਤਾ ਤੇ ਜਿਹੜੇ ਆਸ-ਪਾਸ ਲੋਕ ਰਹਿੰਦੇ ਸਨ ਕਿਵੇਂ ਉਹਨਾਂ ਦਾ ਜੀਵਨ ਬਦਲਿਆ। ਲੋ ਗੁਰੂ ਪਿਆਰੋ, ਆਓ ਆਪਾਂ ਇਹ ਇਤਿਹਾਸ ਜਾਣਨ ਦਾ ਯਤਨ ਕਰੀਏ। ਬੇਨਤੀ ਹੈ ਜੀ, ਇਸ ਵੀਡੀਓ ਨੂੰ ਪੂਰੀ ਸੁਣਿਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ ਤਾਂ ਜੋ ਉਹਨਾਂ ਨੂੰ ਸਤਿਗੁਰਾਂ ਦੇ ਇਤਿਹਾਸ ਬਾਰੇ ਪਤਾ ਲੱਗ ਸਕੇ। ਸੋ ਗੁਰੂ ਪਿਆਰਿਓ, ਇਹ ਤਾਂ ਆਪਾਂ ਭਲੀ ਭਾਂਤ ਜਾਣਦੇ ਹਾਂ ਕਿ guru nanak ਮਹਾਰਾਜ ਜੀ ਨੇ ਇਸ ਜਗਤ ਜਲੰਦੇ ਨੂੰ ਤਾਰਨ ਦੇ ਲਈ ਚਾਰ ਉਦਾਸੀਆਂ ਕੀਤੀਆਂ। ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਸਤਿਗੁਰਾਂ ਨੇ ਇਸ ਲੋਕਾਈ ਦਾ, ਇਸ ਮਨੁੱਖਤਾ ਦਾ ਭਲਾ ਕੀਤਾ। ਕਹਿਰ ਦੀਆਂ ਸਰਦੀਆਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਸਮੁੰਦਰ ਪਾਰ ਕਰਕੇ, ਨਦੀਆਂ ਪਾਰ ਕਰਕੇ ਇਹਨਾਂ ਲੋਕਾਂ ਨੂੰ ਸਮਝਾਉਣਗੇ। ਔਰ ਤਪਦੀਆਂ ਧੁੱਪਾਂ ਦੇ ਵਿੱਚ, ਜੇਠ ਹਾੜ ਦੇ ਮਹੀਨਿਆਂ ਦੇ ਵਿੱਚ ਸਤਿਗੁਰ ਰੇਤਾਂ ਦੇ ਵਿੱਚ ਵੀ ਗਏ। ਰੇਤਲੇ ਰਸਤੇ ਦੇ ਵਿੱਚ ਜਾ ਕੇ ਜਿੱਥੇ ਵੀ ਉੱਥੇ ਲੋਕ ਰਹਿੰਦੇ ਸਨ ਉਹਨਾਂ ਨੂੰ ਉਪਦੇਸ਼ ਦਿੱਤਾ। ਨਾ ਸਰਦੀ ਦੀ ਪਰਵਾਹ ਕੀਤੀ, ਨਾ ਗਰਮੀ ਦੀ ਪਰਵਾਹ ਕੀਤੀ, ਭਾਵੇਂ ਉਹ ਪਹਾੜਾਂ ਦਾ ਰਸਤਾ ਸੀ, ਸਤਿਗੁਰਾਂ ਨੇ ਜੋਗੀਆਂ ਨੂੰ, ਸਾਧੂਆਂ ਨੂੰ, ਸਿੱਧਾਂ ਨੂੰ ਜਾ ਕੇ ਸਮਝਾਇਆ। ਭਾਵੇਂ ਉਹ ਜੰਗਲਾਂ ਦਾ ਰਸਤਾ ਸੀ, ਸਤਿਗੁਰਾਂ ਨੇ ਉੱਥੇ ਜਾ ਕੇ ਲੋਕਾਂ ਨੂੰ ਸਮਝਾਇਆ। ਕਿੰਨੀਆਂ ਮੁਸੀਬਤਾਂ ਆਈਆਂ, ਕਿੰਨੀਆਂ ਔਕੜਾਂ ਆਈਆਂ, ਉਹ ਬਿਆਨ ਨਹੀਂ ਕਰ ਸਕਦੇ। ਇਸੇ ਤਰ੍ਹਾਂ ਜਿਹੜਾ ਅੱਜ ਦਾ ਇਤਿਹਾਸ ਹੈ ਉਹ ਵੀ ਇਸੇ ਤਰ੍ਹਾਂ ਹੈ। ਭਾਈ ਮਰਦਾਨਾ ਜੀ ਤੇ guru nanak ਮਹਾਰਾਜ ਜੀ ਇਸ ਜਗਤ ਜਲੰਦੇ ਨੂੰ ਤਾਰਨ ਦੇ ਲਈ ਜਦੋਂ ਇੱਕ ਪਿੰਡ ਵਿੱਚ ਦੀ ਲੰਘਦੇ ਨੇ ਤਾਂ ਕਹਿੰਦੇ ਬਹੁਤ ਤੇਜ਼ ਬਾਰਿਸ਼ ਹੋਣ ਲੱਗ ਜਾਂਦੀ ਹੈ, ਮੀਂਹ ਪੈਣ ਲੱਗ ਜਾਂਦਾ ਹੈ। ਤੇ ਆਪਾਂ ਭਲੀ ਭਾਂਤ ਜਾਣਦੇ ਹਾਂ ਕਿ ਜਦੋਂ ਮੀਂਹ ਪੈਣ ਲੱਗ ਜਾਂਦਾ ਕਈ ਵਾਰੀ ਤਾਂ ਫਿਰ ਝੜੀਓ ਲੱਗ ਜਾਂਦੀ ਹੈ। ਹੁਣ ਦੇ ਸਮੇਂ 'ਚ ਤਾਂ 2-3 ਦਿਨ ਲੱਗਦੀ ਹੈ ਤੇ ਪਹਿਲਾਂ ਤਾਂ ਹਫ਼ਤਾ ਹਫ਼ਤਾ 15-15 ਦਿਨ ਝੜੀ ਲੱਗੀ ਰਹਿੰਦੀ ਸੀ। ਤੇ guru nanak ਮਹਾਰਾਜ ਜੀ ਤੇ ਭਾਈ ਮਰਦਾਨਾ ਜੀ ਇੱਕ ਦਰਖਤ ਹੇਠ ਖੜੇ ਰਹੇ। ਮੀਂਹ ਪਈ ਗਿਆ, ਪਈ ਗਿਆ, ਪਈ ਗਿਆ, ਕਾਫੀ ਸਮਾਂ ਬੀਤ ਗਿਆ। ਤੇ guru nanak ਮਹਾਰਾਜ ਤੇ ਭਾਈ ਮਰਦਾਨਾ ਜੀ ਕਹਿੰਦੇ ਆਪਾਂ ਹੁਣ ਕੋਈ ਐਸੀ ਜਗ੍ਹਾ ਲੱਭਦੇ ਹਾਂ ਜਿੱਥੇ ਆਪਾਂ ਬਿਲਕੁਲ ਸੇਫ ਹੋ ਜਾਈਏ ਤੇ ਇਸ ਮੀਂਹ ਕਣੀ ਤੋਂ ਬਚ ਜਾਈਏ। ਸੋ ਗੁਰੂ ਪਿਆਰਿਓ, ਉਸ ਸਮੇਂ ਫਿਰ guru nanak ਮਹਾਰਾਜ ਜੀ ਤੇ ਭਾਈ ਮਰਦਾਨਾ ਜੀ ਇੱਕ ਛੱਪੜੀ ਵੇਖਦੇ ਨੇ ਜਿਹੜੀ ਪਿੰਡ ਦੇ ਬਾਹਰ ਬਣਾਈ ਗਈ ਸੀ, ਉੱਥੇ ਪਹੁੰਚ ਜਾਂਦੇ ਨੇ ਤੇ ਆਵਾਜ਼ ਦਿੰਦੇ ਨੇ, ਭਾਈ ਛੱਪੜੀ ਦੇ ਮਾਲਕਾ, ਘਰ ਦੇ ਵਿੱਚ ਹੀ ਐ?
ਤੇ ਅੰਦਰੋਂ ਆਵਾਜ਼ ਆਉਂਦੀ ਹੈ, ਕੌਣ ਹੈ ਜੀ? ਤੇ ਗੁਰੂ ਨਾਨਕ ਮਹਾਰਾਜ ਦੇ ਨਾਲ ਭਾਈ ਮਰਦਾਨਾ ਜੀ ਸਨ। ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ ਨੇ, ਪਾਤਸ਼ਾਹ ਜੀ, ਛੱਪੜੀ ਦਾ ਮਾਲਕ ਅੰਦਰ ਹੀ ਹੈ। ਤੇ ਜਦੋਂ ਭਾਈ ਮਰਦਾਨਾ ਜੀ ਕਹਿੰਦੇ, ਭਾਈ ਤੁਸੀਂ ਅੰਦਰ ਹੋ, ਅਸੀਂ ਅੰਦਰ ਆ ਸਕਦੇ ਹਾਂ। ਉਹ ਅੰਦਰ ਜਿਹੜਾ ਬੰਦਾ ਬੈਠਾ ਸੀ, ਇਨਸਾਨ ਬੈਠਾ ਸੀ, ਉਹ ਕਹਿੰਦਾ ਜੀ ਤੁਸੀਂ ਅੰਦਰ ਨਹੀਂ ਆ ਸਕਦੇ। ਭਾਈ ਮਰਦਾਨਾ ਕਹਿੰਦਾ ਕਿਉਂ ਨਹੀਂ ਅੰਦਰ ਆ ਸਕਦੇ? ਉਹ ਕਹਿੰਦਾ ਮੈਂ ਹੀ ਬਾਹਰ ਆ ਜਾਂਦਾ। ਉਹ ਜਦੋਂ ਪੈਦਲ ਚੱਲ ਕੇ ਬਾਹਰ ਆਇਆ, ਗੁਰੂ ਨਾਨਕ ਮਹਾਰਾਜ ਤੇ ਭਾਈ ਮਰਦਾਨੇ ਨੂੰ ਵੇਖਦਾ, ਕਿਉਂਕਿ ਉਸ ਸਮੇਂ ਸਤਿਗੁਰਾਂ ਨੇ ਉਦਾਸੀਆਂ ਵਾਲੇ ਵਸਤਰ ਧਾਰਨ ਕੀਤੇ ਹੋਏ ਸਨ, ਇੱਕ ਸਾਧੂ ਸੰਤ ਮਹਾਤਮਾ ਦੇ ਰੂਪ ਦੇ ਵਿੱਚ ਸਨ। ਤੇ ਗੁਰੂ ਪਿਆਰਿਓ, ਇਹ ਤਾਂ ਆਪਾਂ ਨੂੰ ਪਤਾ ਕਿ ਜਦੋਂ ਗੁਰੂ ਨਾਨਕ ਮਹਾਰਾਜ ਜੀ ਖੇਤੀ ਕਰਦੇ ਨੇ ਤਾਂ ਉਦੋਂ ਜਿਹੜੇ ਖੇਤੀ ਕਰਨ ਵਾਲੇ ਵਸਤਰ ਨੇ, ਕੱਪੜੇ ਨੇ, ਉਹ ਪਾ ਲੈਂਦੇ ਨੇ। ਤੇ ਗੁਰੂ ਪਿਆਰਿਓ, ਹੁਣ ਗੁਰੂ ਨਾਨਕ ਮਹਾਰਾਜ ਜੀ ਤੇ ਭਾਈ ਮਰਦਾਨਾ ਜੀ ਨੇ ਜਦੋਂ ਧਾਰਮਿਕ ਪਹਿਰਾਵਾ ਬਾਣਾ ਪਹਿਨਿਆ ਹੋਇਆ ਹੈ, ਉਹ ਜਿਹੜਾ ਅੰਦਰੋਂ ਛੱਪੜੀ ਦਾ ਮਾਲਕ ਸੀ, ਜਿਹੜਾ ਕੋਹੜੀ ਸੀ, ਉਹ ਜਦੋਂ ਬਾਹਰ ਆਉਂਦਾ ਹੈ, ਗੁਰੂ ਨਾਨਕ ਮਹਾਰਾਜ ਨੂੰ ਵੇਖ ਕੇ ਚਰਨਾਂ ਤੇ ਡਿੱਗ ਪੈਂਦਾ ਹੈ। ਭਾਵੇਂ ਕਿ ਜਾਣਦਾ ਨਹੀਂ ਸੀ ਵੀ ਕੌਣ ਨੇ, ਇਹ ਵੀ ਨਹੀਂ ਪਤਾ ਸੀ ਵੀ ਗੁਰੂ ਨਾਨਕ ਨੇ, ਪਰ ਇਹ ਦੇਖਿਆ ਕਿ ਇਹ ਕੋਈ ਸਾਧੂ ਮਹਾਤਮਾ ਨੇ। ਕਹਿੰਦਾ ਜੀ ਮੈਂ ਖਿਮਾ ਦਾ ਜਾਚਕ ਹਾਂ, ਮੇਰੇ ਤੋਂ ਗਲਤੀ ਹੋ ਗਈ, ਮੈਂ ਤੁਹਾਨੂੰ ਜਵਾਬ ਦੇ ਦਿੱਤਾ ਕਿ ਤੁਸੀਂ ਛੱਪੜੀ ਵਿੱਚ ਨਹੀਂ ਆ ਸਕਦੇ, ਪਰ ਮੈਂ ਮਜਬੂਰੀ ਦਾ ਮਾਰਿਆ ਹੋਇਆ। ਭਾਈ ਮਰਦਾਨਾ ਜੀ ਕਹਿੰਦੇ ਤੈਨੂੰ ਕੀ ਗੱਲ, ਤੂੰ ਕਿਹੜੀ ਮਜਬੂਰੀ ਦਾ ਮਾਰਿਆ? ਉਹ ਕਹਿੰਦਾ ਜੀ ਵੇਖੋ, ਮੈਨੂੰ ਕੋਹੜ ਹੋਇਆ ਹੋਇਆ ਹੈ, ਮੇਰੇ ਲਾਗੇ ਤਾਂ ਮੇਰੇ ਘਰ ਦੇ ਨਹੀਂ ਆਉਂਦੇ, ਮੇਰੇ ਰਿਸ਼ਤੇਦਾਰ ਨਹੀਂ ਆਉਂਦੇ, ਮੇਰੇ ਸਾਕ ਸੰਬੰਧੀ ਪਿੰਡ ਦੇ ਲੋਕ ਨਹੀਂ ਆਉਂਦੇ, ਤੇ ਮੈਂ ਕਹਿੰਦਾ ਵੀ ਕਿਉਂ ਤੁਸੀਂ ਕਿਉਂ ਆਉਂਦੇ ਹੋ, ਇਹ ਤੁਹਾਨੂੰ ਨਾ ਹੋ ਜਾਵੇ। ਤੇ ਗੁਰੂ ਪਿਆਰੇ ਜਦੋਂ ਇਹ ਗੱਲ ਆਖੀ ਤਾਂ ਉੱਥੇ ਗੁਰੂ ਨਾਨਕ ਮਹਾਰਾਜ ਕਹਿੰਦੇ ਨਾ ਭਾਈ ਤੂੰ ਡਰ ਨਾ, ਸਾਨੂੰ ਪਤਾ ਹੈ ਭਾਵੇਂ ਕਿ ਛੂਤ ਦੀ ਬਿਮਾਰੀ ਹੈ, ਪਰ ਇਹਦਾ ਇਲਾਜ ਹੈ, ਤੇਰੇ ਨਾਲ ਅਸੀਂ ਨਫ਼ਰਤ ਨਹੀਂ ਕਰਾਂਗੇ, ਤੂੰ ਐਂ ਕਰ ਆਪਣੀ ਛੱਪੜੀ ਦੇ ਵਿੱਚ ਚੱਲ। ਜਦੋਂ ਛੱਪੜੀ ਦੇ ਵਿੱਚ ਗਏ, ਗੁਰੂ ਨਾਨਕ ਮਹਾਰਾਜ ਜੀ ਨਾਲ ਨੇ, ਭਾਵੇਂ ਕਿ ਤਨ ਦੇ ਉੱਤੇ ਪਾਏ ਹੋਏ ਬਸਤਰ ਗਿੱਲੇ ਹੋ ਗਏ ਸੀ, ਜੋ ਗਠੜੀ ਦੇ ਵਿੱਚ ਭਾਈ ਮਰਦਾਨਾ ਜੀ ਨੇ ਬਸਤਰ ਬੰਨੇ ਹੋਏ ਸਨ ਉਹ ਪਹਿਨਾ ਪਹਿਨੇ। ਤੇ ਗੁਰੂ ਪਿਆਰਿਓ, ਉਸ ਸਮੇਂ ਫਿਰ ਉਹ ਕੋਹੜੀ ਦੇ ਕੋਲ ਗੁਰੂ ਨਾਨਕ ਮਹਾਰਾਜ ਤੇ ਭਾਈ ਮਰਦਾਨਾ ਜੀ ਬੈਠ ਜਾਂਦੇ ਨੇ। ਨਾਲੇ ਤਾਂ ਕੋਹੜੀ ਨੂੰ ਸਮਝਾਉਂਦੇ ਨੇ ਕਿ ਭਾਈ ਇਹ ਜਿਹੜੀ ਬਿਮਾਰੀ ਹੈ ਇਹਦਾ ਹੱਲ ਹੈ, ਪਰ ਤੈਨੂੰ ਮੰਨਣਾ ਪਏਗਾ। ਤੇ ਗੁਰੂ ਪਿਆਰਿਓ, ਉਸ ਸਮੇਂ ਗੁਰੂ ਨਾਨਕ ਮਹਾਰਾਜ ਉੱਥੇ 2-4 ਦਿਨ 10 ਦਿਨ ਰਹਿੰਦੇ ਨੇ, ਉਸ ਕੋਹੜੀ ਦਾ ਇਲਾਜ ਕਰਦੇ ਨੇ। ਇਹ ਗੱਲ ਨੋਟ ਕਰਿਓ, ਗੁਰੂ ਨਾਨਕ ਮਹਾਰਾਜ ਜੀ ਜਿੱਥੇ ਜਾਂਦੇ ਸਨ ਉਸੇ ਬੋਲੀ ਨੂੰ ਤੁਰੰਤ ਸਿੱਖ ਲੈਂਦੇ ਸਨ, ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਉੱਥੇ 2, 4, 5, 10 ਦਿਨ ਰਹਿ ਕੇ ਜਾਂਦੇ ਸਨ ਜਿੱਥੇ ਵੀ ਰਹਿੰਦੇ ਸਨ। ਕਿਉਂਕਿ ਹੁਣ ਤੁਸੀਂ ਵੇਖੋ ਗੁਰੂ ਪਿਆਰਿਓ, ਤੁਸੀਂ ਅੱਜ ਵੀ ਜੇਕਰ ਪੈਦਲ ਜਾਓਗੇ ਨਾ, 1, 2, 3 ਜਾਂ 10 ਦਿਨ ਦਾ ਕਿਤੇ ਪੜਾਅ ਕਰਦੇ ਜਾਓਗੇ, ਕਿਤੇ ਵੀ ਜਾਓਗੇ, ਤੁਸੀਂ ਉਹਨਾਂ ਦਾ ਪਹਿਰਾਵਾ, ਉਹਨਾਂ ਦੀ ਬੋਲੀ, ਬਹੁਤ ਉਹਨਾਂ ਦੇ ਹਾਵ ਭਾਵ ਤੁਸੀਂ ਅੱਜ ਵੀ ਸਮਝ ਜਾਓਗੇ। ਪਰ ਉਸ ਸਮੇਂ ਪੈਦਲ ਸੀ, ਤੇ ਗੁਰੂ ਨਾਨਕ ਮਹਾਰਾਜ ਪੈਦਲ ਜਿੱਥੇ ਜਾਂਦੇ ਸੀ, ਉਹ ਬੋਲੀ ਦਾ ਪ੍ਰਭਾਵ, ਉਹ ਸੱਭਿਆਚਾਰ ਦਾ ਪ੍ਰਭਾਵ, ਉਹ ਸਾਰਾ ਗੁਰੂ ਨਾਨਕ ਮਹਾਰਾਜ ਜੀ ਕਬੂਲਦੇ ਸਨ ਔਰ ਉਹੋ ਜਿਹੇ ਲੋਕਾਂ ਦੇ ਨਾਲ ਉਹੋ ਜਿਹੀ ਵਾਰਤਾ ਕਰਦੇ ਸਨ। ਹੁਣ ਦੇਖੋ, ਮਹਾਰਾਸ਼ਟਰ ਵੀ ਗੁਰੂ ਨਾਨਕ ਮਹਾਰਾਜ ਗਏ ਨੇ, ਉੜੀਸਾ ਦੇ ਵਿੱਚ ਗਏ ਨੇ, ਉੱਥੇ ਕਿਹੜੀ ਬੋਲੀ ਬੋਲਦੇ ਸਨ? ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਉਹੀ ਬੋਲੀ ਦੇ ਵਿੱਚ ਗੱਲ ਕਰਦੇ ਸੀ। ਤੇ ਗੁਰੂ ਨਾਨਕ ਮਹਾਰਾਜ ਜੀ ਨੇ ਇਸ ਮਨੁੱਖਤਾ ਦੇ ਭਲੇ ਲਈ, ਇਸ ਲੁਕਾਈ ਦੇ ਭਲੇ ਲਈ ਗੁਰੂ ਨਾਨਕ ਮਹਾਰਾਜ ਜੀ ਨੇ ਤਾਂ ਹੀ ਇਸ ਸੰਸਾਰ ਨੂੰ ਤਾਰਨ ਦੇ ਲਈ ਪੈਦਲ ਯਾਤਰਾ ਕੀਤੀ। ਗੁਰੂ ਨਾਨਕ ਮਹਾਰਾਜ ਉਸ ਸਮੇਂ ਘੋੜੇ ਵੀ ਲੈ ਕੇ ਜਾ ਸਕਦੇ ਸਨ, ਗੱਡਿਆਂ ਦਾ ਵੀ ਸਹਾਰਾ ਲਿਆ ਜਾ ਸਕਦਾ ਹਾਂ, ਜਿੱਥੇ ਲੋੜ ਪਈ ਉਹ ਸਾਧਨ ਵਰਤਿਆ ਵੀ ਸਤਿਗੁਰਾਂ ਨੇ, ਪਰ ਜ਼ਿਆਦਾ ਸਤਿਗੁਰ ਪੈਦਲ ਸਨ। ਹੁਣ ਦੇਖੋ, ਭਾਈ ਮਰਦਾਨਾ ਤੇ ਗੁਰੂ ਨਾਨਕ ਮਹਾਰਾਜ ਜੀ ਨਾਲ ਨੇ ਔਰ ਕਿੱਡਾ ਲੰਬਾ ਸਫ਼ਰ ਹੈ ਇਹ। ਤੇ ਮਹਾਰਾਜ ਨੂੰ ਇਹ ਵੀ ਪਤਾ ਵੀ ਸਾਨੂੰ ਔਕੜਾਂ ਮੁਸੀਬਤਾਂ ਬਹੁਤ ਆਉਣੀਆਂ ਨੇ, ਉਹਦਾ ਹੱਲ ਵੀ ਹੋਏਗਾ। ਤੇ ਗੁਰੂ ਪਿਆਰੇ, ਗੁਰੂ ਨਾਨਕ ਮਹਾਰਾਜ ਵੈਦ ਵੀ ਬਹੁਤ ਵੱਡੇ ਸਨ। ਗੁਰੂ ਨਾਨਕ ਮਹਾਰਾਜ ਜਿੱਥੇ ਮਨ ਦੇ ਰੋਗ ਨੂੰ ਠੀਕ ਕਰਨ ਵਾਲੇ ਸਨ, ਉੱਥੇ ਤਨ ਦੇ ਰੋਗ ਨੂੰ ਵੀ ਠੀਕ ਕਰਨ ਵਾਲੇ ਸਨ। ਗੁਰੂ ਨਾਨਕ ਮਹਾਰਾਜ ਜੀ ਉੱਥੇ ਹੁਣ ਬਰਸਾਤ ਲਗਾਤਾਰ ਪੈਂਦੀ ਹੈ, ਉੱਥੇ ਰਹਿੰਦੇ ਨੇ, ਕੋਹੜੀ ਨੂੰ ਪੁੱਛਦੇ ਨੇ ਕੀ ਬਿਮਾਰੀ ਹੈ, ਸਾਰਾ ਦੇਖਦੇ ਨੇ, ਫਿਰ ਉਹਦਾ ਇਲਾਜ ਕਰਵਾਉਂਦੇ ਨੇ ਗੁਰੂ ਪਾਤਸ਼ਾਹ ਭਾਈ ਮਰਦਾਨੇ ਤੋਂ। ਖੁਦ ਇਲਾਜ ਕਰਕੇ ਉਹਨੂੰ ਚੰਗੀ ਤਰ੍ਹਾਂ ਇਸ਼ਨਾਨ ਪਾਣੀ ਕਰਵਾ ਕੇ ਰੋਜ਼ ਜੋ ਵੀ ਉਸ ਸਮੇਂ ਜੜੀਆਂ ਬੂਟੀਆਂ ਦੀ ਜੋ ਮੱਲ੍ਹਮ ਬਣਾਈ ਸੀ ਉਹਦੇ ਨਾਲ ਇਲਾਜ ਕਰਕੇ ਗੁਰੂ ਨਾਨਕ ਮਹਾਰਾਜ ਜੀ ਨੇ ਪਿੰਡ ਦੇ ਲੋਕਾਂ ਕੋਲ ਗਏ। ਜਦੋਂ ਪਿੰਡ ਦੇ ਲੋਕਾਂ ਕੋਲ ਗਏ, ਉਹਨਾਂ ਦੇ ਸਾਕ ਸੰਬੰਧੀਆਂ ਕੋਲ ਗਏ, ਤਾਂ ਗੁਰੂ ਨਾਨਕ ਮਹਾਰਾਜ ਜੀ ਨੂੰ ਵੇਖ ਕੇ ਉਹ ਹੈਰਾਨ ਹੋ ਗਏ, ਕਿਉਂਕਿ ਗੁਰੂ ਨਾਨਕ ਮਹਾਰਾਜ ਦੀ ਸ਼ੋਭਾ ਬਹੁਤ ਫੈਲ ਚੁੱਕੀ ਸੀ। ਇੱਕ ਤਾਂ ਸੱਚੇ ਸੌਦੇ ਵਾਲੀ ਘਟਨਾ ਹੋ ਗਈ ਸੀ ਕਿ ਗੁਰੂ ਨਾਨਕ ਮਹਾਰਾਜ ਜੀ ਨੇ ਸੱਚਾ ਸੌਦਾ ਕੀਤਾ, ਇਹੀ ਗੁਰੂ ਨਾਨਕ ਹੈ। ਦੂਜਾ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਜਗਤ ਜਲੰਦੇ ਨੂੰ ਤਾਰਨ ਦੇ ਲਈ ਜਿੱਥੇ ਜਿੱਥੇ ਜੋ ਜੋ ਸਤਿਗੁਰਾਂ ਨੇ ਜਾ ਕੇ ਵਾਰਤਾਲਾਪ ਕੀਤੀ, ਉਹ ਵੀ ਦੂਰ ਦੁਰਾਡਿਆਂ ਤੱਕ ਪਹੁੰਚ ਗਈ ਸੀ। ਇੱਥੋਂ ਤੱਕ ਕਿ ਗੁਰੂ ਰਵਿਦਾਸ, ਗੁਰੂ ਕਬੀਰ ਨਾਲ ਗੁਰੂ ਨਾਨਕ ਮਹਾਰਾਜ ਦਾ ਮਿਲਾਪ ਹੋਇਆ, ਲੋਕਾਂ ਤੱਕ ਪਹੁੰਚ ਚੁੱਕਿਆ ਸੀ। ਤੇ ਅੱਜ ਜਦੋਂ ਪਿੰਡ ਦੇ ਲੋਕਾਂ ਕੋਲ ਜਾਂਦੇ ਨੇ, ਇਹੀ ਸਮਝਾਉਂਦੇ ਨੇ ਕਿ ਭਾਈ ਤੁਸੀਂ ਪਿੰਡ ਦੇ ਵਿੱਚ ਰਹਿੰਦੇ ਹੋ, ਇੱਕ ਜਿਹਨੂੰ ਬੰਦੇ ਨੂੰ ਕੋਹੜ ਹੋਇਆ ਤੁਸੀਂ ਪਿੰਡ ਤੋਂ ਬਾਹਰ ਕੱਢ ਕੇ ਉਹਨੂੰ ਇੱਕ ਕੁਟੀਆ ਦੇ ਵਿੱਚ ਬਿਠਾਇਆ ਹੋਇਆ, ਇੱਕ ਛੱਪੜੀ ਦੇ ਵਿੱਚ ਬਿਠਾਇਆ ਹੋਇਆ, ਉਹਦੀ ਗਲਤੀ ਦੱਸੋ ਕੀ ਹੈ, ਉਹਦਾ ਕਸੂਰ ਦੱਸੋ ਕੀ ਹੈ। ਹਾਂ, ਉਹਨੂੰ ਬਿਮਾਰੀ ਹੈ, ਇਹ ਛੂਤ ਦੀ ਬਿਮਾਰੀ ਹੈ, ਦੂਜੇ ਨੂੰ ਵੀ ਹੋ ਸਕਦੀ ਹੈ, ਪਰ ਉਹਦਾ ਇਲਾਜ ਤਾਂ ਬਣਦਾ, ਉਹਨੂੰ ਕਿਉਂ ਸਮਾਜ ਨਾਲੋਂ ਤੋੜ ਕੇ ਸੁੱਟਦੇ ਹੋ? ਜੇਕਰ ਤੁਹਾਡੇ ਵਿੱਚੋਂ ਕਿਸੇ ਨੂੰ ਹੋ ਜਾਵੇ, ਕੀ ਤੁਸੀਂ ਘਰ ਛੱਡਣ ਨੂੰ ਤਿਆਰ ਹੋ? ਕੀ ਇਕੱਲੇ ਰਹਿਣ ਨੂੰ ਤਿਆਰ ਹੋ? ਤੇ ਉਹ ਸਾਰੇ ਕਹਿੰਦੇ ਨਹੀਂ। ਤੇ ਗੁਰੂ ਨਾਨਕ ਮਹਾਰਾਜ ਕਹਿੰਦੇ ਜੇ ਤੁਸੀਂ ਉਹਨਾਂ ਦੇ ਕੋਲ ਨਹੀਂ ਜਾ ਸਕਦੇ, ਉਹਨੂੰ ਦੂਰੋਂ ਤੋਂ ਦਵਾਈ ਤਾਂ ਦੇ ਸਕਦੇ ਹੋ, ਉਹਨਾਂ ਦਾ ਇਲਾਜ ਤਾਂ ਕਰ ਸਕਦੇ ਹੋ, ਉਹਨੂੰ ਪ੍ਰਸ਼ਾਦਾ ਪਾਣੀ ਤਾਂ ਦੇ ਸਕਦੇ ਹੋ। ਜਦੋਂ ਇਹ ਗੱਲ ਆਖੀ ਤਾਂ ਸਾਰੇ ਪਿੰਡ ਦੇ ਜਿੰਨੇ ਵੀ ਉੱਥੇ ਲੋਕ ਇਕੱਠੇ ਹੋਏ ਸਨ, ਸਾਰਿਆਂ ਨੇ ਸਿਰ ਝੁਕਾ ਕੇ ਮਾਫੀ ਮੰਗੀ ਗੁਰੂ ਨਾਨਕ ਮਹਾਰਾਜ ਤੋਂ। ਮਹਾਰਾਜ ਕਹਿੰਦੇ ਹਰ ਇੱਕ ਚੀਜ਼ ਦਾ ਇਲਾਜ ਹੈ ਜੇਕਰ ਕਰੀਏ। ਤੇ ਗੁਰੂ ਪਿਆਰਿਓ, ਉਸ ਸਮੇਂ ਫਿਰ ਵੈਦ ਵੀ ਆ ਗਏ ਸੀ ਗੁਰੂ ਨਾਨਕ ਮਹਾਰਾਜ ਕੋਲ। ਉਹ ਕਹਿੰਦੇ ਪਾਤਸ਼ਾਹ ਜਿੰਨਾ ਹੋ ਸਕਿਆ ਅਸੀਂ ਵੀ ਇਲਾਜ ਕਰਾਂਗੇ। ਇਸ ਤਰ੍ਹਾਂ ਗੁਰੂ ਨਾਨਕ ਮਹਾਰਾਜ ਜੀ ਨੇ ਉਸ ਕੋਹੜੀ ਦਾ ਕੋਹੜ ਠੀਕ ਕੀਤਾ ਤੇ ਲੋਕਾਂ ਨੂੰ ਸਮਝਾਇਆ ਕਿ ਸਭਨਾਂ ਦੇ ਵਿੱਚ ਰੱਬ ਹੈ, ਅਕਾਲ ਪੁਰਖ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਅਸੀਂ ਆਪਣੇ ਆਪ ਨੂੰ ਵੀ ਪਛਾਣਨਾ ਤੇ ਲੋਕਾਂ ਦੇ ਵਿੱਚੋਂ ਵੀ ਵੇਖਣਾ ਕਿ ਇਹ ਸਾਰੇ ਪ੍ਰਮਾਤਮਾ ਦਾ ਰੂਪ ਨੇ।
ਸੋ ਉਹ ਜਿਹੜਾ ਕੋਹੜੀ ਸੀ, ਗੁਰੂ ਨਾਨਕ ਮਹਾਰਾਜ ਜਿੰਨੇ ਦਿਨ ਰਹਿੰਦੇ ਨੇ, ਉਹ ਕੋਹੜੀ ਦਾ ਕੋਹੜ ਠੀਕ ਹੋਣਾ ਸ਼ੁਰੂ ਹੋ ਗਿਆ। ਜਦੋਂ ਕੋਹੜੀ ਠੀਕ ਹੋ ਗਿਆ ਤਾਂ ਪਿੰਡ ਦੇ ਲੋਕ ਵੀ ਸਮਝ ਗਏ। ਤਾਂ ਉਸ ਸਮੇਂ ਫਿਰ ਪਿੰਡ ਦੇ ਲੋਕ ਅਤੇ ਕੋਹੜੀ ਆਪਸ ਦੇ ਵਿੱਚ ਫਿਰ ਮਿਲ ਜੁਲ ਕੇ ਰਹਿਣ ਲੱਗ ਗਏ। ਸੋ ਗੁਰੂ ਪਿਆਰਿਓ, ਜਿੱਥੇ ਗੁਰੂ ਨਾਨਕ ਮਹਾਰਾਜ ਗਏ ਨੇ, ਉੱਥੇ ਏਕਤਾ ਦਾ ਉਪਦੇਸ਼ ਦਿੱਤਾ। ਤੇ ਸਤਿਗੁਰਾਂ ਨੇ ਜਿੱਥੇ ਉਸ ਕੋਹੜੀ ਦਾ ਇਲਾਜ ਕੀਤਾ, ਜਿਹੜਾ ਸਰੀਰਕ ਤੌਰ ਤੇ ਬਿਮਾਰ ਕਹਿ ਸਕਦੇ ਆ, ਜਿਹਨੂੰ ਸਰੀਰਕ ਤੌਰ ਤੇ ਰੋਗ ਲੱਗਿਆ ਸੀ, ਉਹ ਤਾਂ ਗੁਰਾਂ ਨੇ ਠੀਕ ਕਰ ਹੀ ਦਿੱਤਾ। ਜਿਹੜੇ ਮਨ ਦੇ ਰੋਗੀ ਲੋਕ ਸਨ, ਜਿਹੜੇ ਉਹਦੇ ਕੋਲੇ ਜਾਣ ਨੂੰ ਤਿਆਰ ਨਹੀਂ ਸੀ, ਉਹਨੂੰ ਖਾਣ ਪੀਣ ਨੂੰ ਕੁਛ ਦੇਣ ਨੂੰ ਤਿਆਰ ਨਹੀਂ ਸੀ, ਉਹਨਾਂ ਮਨੋਰੋਗੀਆਂ ਨੂੰ ਵੀ ਸਤਿਗੁਰਾਂ ਨੇ ਇਸ ਤਰ੍ਹਾਂ ਠੀਕ ਕੀਤਾ। ਸੋ ਗੁਰੂ ਨਾਨਕ ਮਹਾਰਾਜ ਜੀ ਦਾ ਮਕਸਦ ਹੀ ਇਹ ਹੁੰਦਾ ਸੀ ਕਿ ਕਿਵੇਂ ਨਾ ਕਿਵੇਂ ਮਨੁੱਖਤਾ ਦਾ ਭਲਾ ਕੀਤਾ ਜਾਵੇ। ਸੋ ਗੁਰੂ ਪਿਆਰਿਓ, ਸਾਖੀ ਬਹੁਤ ਜਾਣਿਆਂ ਨੇ ਸੁਣਾਈ ਹੈ ਕਿ ਗੁਰੂ ਨਾਨਕ ਮਹਾਰਾਜ ਜੀ ਨੇ ਕੋਹੜੀ ਦਾ ਕੋਹੜ ਠੀਕ ਕਰਤਾ, ਰੋਗ ਠੀਕ ਕਰਤਾ, ਪਰ ਇਹ ਸਪਸ਼ਟ ਨਹੀਂ ਕਰ ਪਾਏ ਵੀ ਕੀਤਾ ਕਿਵੇਂ ਆ। ਸਤਿਗੁਰੂ ਜੀ ਜਿਹਦੇ ਤੇ ਨਜ਼ਰ ਪੈ ਜਾਂਦੀ ਹੈ ਨਾ, ਕਿਰਪਾ ਹੋ ਜਾਂਦੀ ਹੈ, ਬਖਸ਼ਿਸ਼ ਹੋ ਜਾਂਦੀ ਹੈ, ਉਹ ਤਾਂ ਬੰਦਾ ਹੀ ਤਰ ਜਾਂਦਾ। ਇੱਥੇ ਤਾਂ ਗੁਰੂ ਨਾਨਕ ਮਹਾਰਾਜ ਖੁਦ ਇਲਾਜ ਕਰਦੇ ਨੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।